ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਥੋੜੀ ਦੇਰ ਪਹਿਲਾਂ ਲਾਈਵ ਅਸੀਂ ਬਾਈਪਾਸ ਤੋਂ ਦਿਖਾਈਆਂ ਸੀ, ਪੁਲ ਦੇ ਉੱਪਰ ਤੋਂ, ਜਿੱਥੇ ਇੱਕ ਗਊ ਨੂੰ, ਬੇਸਹਾਰਾ ਗਊ ਨੂੰ ਇੱਕ ਗੱਡੀ, ਅਣਪਛਾਤੀ ਗੱਡੀ ਟੱਕਰ ਮਾਰ ਗਈ ਸੀ, ਜਿਸ ਤੋਂ ਬਾਅਦ ਉਹਦੀ ਜਿਹੜੀ ਲੱਤ ਹੈ ਉਹ ਫ੍ਰੈਕਚਰ ਹੋ ਗਈ ਸੀ, ਅੱਖ ਤੇ ਬਹੁਤ ਵੱਡੀ ਸੱਟ ਲੱਗੀ ਹੋਈ ਸੀਗੀ। ਨੌਜਵਾਨ ਵੀਰਾਂ ਨੇ ਸਾਨੂੰ ਕਾਲ ਕੀਤੀ, ਕਰਨ ਰਾਣਾ ਤੇ ਉਹਦੇ ਸਾਥੀਆਂ ਨੇ। ਅਸੀਂ ਮੌਕੇ ਤੇ ਪਹੁੰਚੇ, ਵੀਡੀਓ ਚਲਾ ਕੇ ਅਪੀਲ ਕੀਤੀ ਸੀ ਔਰ ਵੀਡੀਓ ਨੂੰ ਦੇਖ ਕੇ ਮੇਰੇ ਪਿਤਾ ਜੀ ਸ਼੍ਰੀ ਨਰੇਸ਼ ਸੂਰੀ ਅਤੇ ਬਲਵਿੰਦਰ ਜੀ, ਜੋ ਨਗਰ ਕੌਂਸਲ 'ਚ ਕੰਮ ਕਰਦੇ, ਉਹਨਾਂ ਨੇ ਰਾ- ਸਾਡੇ ਨਾਲ ਰਾਬਤਾ ਬਣਾਇਆ ਔਰ ਜ਼ਿੰਮੇਵਾਰੀ ਲਈ ਕਿ ਇਸ ਗਊ ਦੀ ਸਾਂਭ ਸੰਭਾਲ ਕਰਨਗੇ। ਔਰ ਵੀਡੀਓ ਦੇਖ ਕੇ ਇੱਕ ਅੰਕਲ ਜਿਹੜੇ ਛੋਟਾ ਹਾਥੀ ਚਲਾਉਂਦੇ ਆ, ਉਹ ਵੀ ਮੌਕੇ ਤੇ ਪਹੁੰਚ ਗਏ ਔਰ ਹੁਣ ਇਸ ਗਊ ਨੂੰ ਜਿਹੜਾ ਆਦੋਆਣੇ ਵਿਖੇ ਭੇਜਿਆ ਗਿਆ ਹੈ। ਬਲਵਿੰਦਰ ਜੀ ਜਿਹੜੇ ਕਹਿੰਦੇ ਕਿ ਅਸੀਂ ਇਹਦੀ ਟੇਕ ਕੇਅਰ ਕਰਾਂਗੇ, ਜੇ ਲੋੜ ਪਈ ਤਾਂ ਇਸ ਗਊ ਨੂੰ ਲੁਧਿਆਣੇ ਵੀ ਛੱਡ ਕੇ ਆਵਾਂਗੇ। ਤਾਂ ਨੌਜਵਾਨਾਂ ਨੇ ਬੜੀ ਹਿੰਮਤ ਕੀਤੀ ਹੈ। ਅਸੀਂ ਵੀਡੀਓ ਪਾਈ, ਜ਼ਰੀਆ ਬਣੇ ਸ਼੍ਰੀ ਨਰੇਸ਼ ਸੂਰੀ, ਬਲਵਿੰਦਰ ਜੀ, ਉਹਨਾਂ ਨੇ ਮਦਦ ਕੀਤੀ। ਤੇ ਸਵਾਲ ਸਰਕਾਰਾਂ ਨੂੰ ਆ, ਕਾਊ ਸੈਸ ਤੁਸੀਂ ਲਓ ਤੇ ਆਮ ਲੋਕ ਜਿਹੜੇ ਆ ਉਹ ਆਪਣੇ ਕੰਮ ਧੰਦੇ ਛੱਡ ਕੇ ਮਿਹਨਤ ਕਰਕੇ ਜਾਨਾਂ ਬਚਾਉਣ, ਇਹ ਗੱਲ ਚੰਗੀ ਨਹੀਂ ਹੈ। ਮਤਲਬ ਆਮ ਲੋਕੀ ਆਪਣੇ ਵੱਲ ਪੁੰਨ ਕਮਾ ਰਹੇ, ਲੇਕਿਨ ਤੁਸੀਂ ਕਾਊ ਸੈਸ ਰੱਖ ਕੇ ਦੱਬ ਕੇ ਪਾਪ ਕਿਉਂ ਕਮਾ ਰਹੇ ਹੋ?